ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜ਼ੀਆਂ ਸੂਈਆਂ ਵੈੜਾਂ ਆ ਗਈਆਂ ਵੀਰੇ ਕੋਲੇ, ਚੰਗੇ ਰਿਕਾਰਡ ਵਾਲੀਆਂ ਨੇ ਵੀਰਿਓ, ਤਾਂ ਰੇਟ ਵੀ ਵੀਰ ਦਾ ਜਾਇਜ਼ ਹੁੰਦਾ। ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਬਸ ਜੀ ਚੜ੍ਹਦੀ ਕਲਾ, ਤੁਸੀਂ ਆਪਦਾ ਸੁਣਾਓ।
ਵਧੀਆ ਵੀਰੇ, ਵਧੀਆ।
ਚਲੋ ਵਧੀਆ ਚਾਹੀਦਾ ਵੀਰ ਜੀ।
ਹਾਂ ਵੀਰੇ, ਨਾਮ ਦੱਸੀ ਆਪਣਾ।
ਨਾਮ ਵੀਰ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਵੀਰ ਜੀ ਆਪਣਾ 9501733918।
ਠੀਕ ਆ।
ਹਾਂਜੀ ਹਾਂਜੀ।
ਤਾਂ ਵੀਰੇ ਦੋ ਵੈੜਾਂ ਆਪਣੇ ਕੋਲੇ ਆ ਗਈਆਂ ਜੀ ਫਿਰ।
ਦੋ ਵੈੜਾਂ ਵੀਰ ਜੀ ਬਿਲਕੁਲ ਤਾਜ਼ੀਆਂ ਸੂਈਆਂ ਬੋਲੇ ਤੇ ਵੈੜਾਂ ਆ ਗਈਆਂ ਆਪਣੇ ਕੋਲ।
ਤਾਂ ਰੇਟ ਵੀ ਕਿੱਦਾਂ ਵੀਰੇ ਆਪਣਾ ਹਰੇਕ ਵੀਡੀਓ 'ਚ ਹੁੰਦਾ?
ਰੇਟ ਵੀਰ ਜੀ ਬਿਲਕੁਲ ਜਾਇਜ਼ ਕਰੀਦਾ ਰੇਟ, ਇਹ ਤੁਹਾਨੂੰ ਪਤਾ ਪਹੁੰਚ ਤਾਂ ਆਪਾਂ ਫ੍ਰੀ ਕਰੀਦੀ ਕਰੀਦੀ।
ਜਾਇਜ਼ ਰੇਟ ਹੁੰਦਾ, ਪਹੁੰਚ ਫ੍ਰੀ ਆ।
ਹਾਂਜੀ ਹਾਂਜੀ।
ਤਾਂ ਵੇਖੋ ਵੀਰਿਓ, ਰੇਟ ਵੀ ਵੀਰ ਦਾ ਜਾਇਜ਼ ਹੁੰਦਾ ਹਰੇਕ ਵੀਡੀਓ ਦੇ ਵਿੱਚ, ਤਾਂ ਅੱਜ ਵੀ ਰੇਟ ਜਾਇਜ਼ ਹੋਊਗਾ। ਤਾਂ ਜੋ ਪਹੁੰਚ ਹੁੰਦੀ ਆ ਵੀਰੇ, ਕਿਸੇ ਵੀ ਜ਼ਿਲ੍ਹੇ 'ਚ ਕਿਸੇ ਵੀ ਥਾਂ ਦੇ ਵੀਰ ਨੇ ਪਸ਼ੂ ਮੰਗਵਾਉਣਾ ਤਾਂ ਪਹੁੰਚ ਕਿਰਾਇਆ ਬਿਲਕੁਲ ਫ੍ਰੀ ਹੋਊਗਾ, ਤਾਂ ਰੇਟ ਜਾਇਜ਼ ਹੋਊਗਾ, ਕਿਉਂਕਿ ਰੇਟ ਵੀ ਜਾਇਜ਼ ਹੋਊਗਾ ਤੇ ਕਿਰਾਇਆ ਵੀ ਫ੍ਰੀ ਹੋਊਗਾ।
ਪਸ਼ੂ ਵੀਰ ਜੀ ਬਹੁਤ ਚੰਗੇ ਹੋਣਗੇ, ਮਤਲਬ ਬੋਲੇ ਦੇ ਪਸ਼ੂ ਦੋਵੇਂ ਐਤਕੀ।
ਬਿਲਕੁਲ ਬਿਲਕੁਲ। ਤਾਂ ਵੀਰੇ ਕਰੀਏ ਸ਼ੁਰੂ, ਇਹਦੇ ਬਾਰੇ ਦੱਸੀਏ ਹਨਾ ਪਹਿਲਾਂ।
ਇਹ ਵੀਰ ਜੀ ਸੂਆ ਸੂਈ ਦੂਜਾ, ਕੱਲ ਦੀ ਸੂਈ ਆ, ਮਗਰੇ ਦੇ ਵੱਛਾ ਜੀ।
ਦੂਜਾ ਸੂਆ, ਕੱਲ ਦੀ ਵੱਛਾ ਗਿਆ,
ਸੂੰਦੀ ਦੀ ਆਪਣੇ ਕੋਲ ਵੀਡੀਓ ਆ ਤੇ ਜੇਰ ਦੀ ਆਪਣੇ ਕੋਲ ਵੀਡੀਓ ਪਈ ਹੈ।
ਪਈ ਆ। ਠੀਕ ਆ।
ਹਾਂਜੀ ਹਾਂਜੀ।
ਤਾਂ ਵੱਡੀ ਵੈੜ ਆ ਗਈ ਵੀਰੇ ਹਨਾ, ਵੱਡੇ ਪੱਲੇ 'ਚ ਆ।
ਹਾਂਜੀ ਹਾਂਜੀ ਵੀਰ ਜੀ, ਪੂਰੀ ਫੁੱਲ ਵੱਡੀ ਫਾਰਮ ਵਾਲੀ ਵੀਰ ਜੀ ਵੈੜ ਆ।
ਠੀਕ ਆ। ਥਣ ਬੜਾ ਸਪੈਸ਼ਲ ਲੱਗਿਆ, ਗੁਲਾਬੀ ਥਣ ਆ ਗਿਆ ਵੀਰਿਓ।
ਹਾਂਜੀ ਹਾਂਜੀ। ਕ੍ਰੋਸ ਆ ਗਈ ਵੀਰ ਜੀ, ਕ੍ਰੋਸ ਆ ਗਈ।
ਤਾਂ ਵੱਡੀ ਵੈੜ ਕ੍ਰੋਸ ਆ ਗਈ ਹਨਾ। ਤੋਰ ਦੇ।
ਹਾਂਜੀ ਜੀ।
ਵੇਖੋ ਵੀਰੋ, ਲੇਵਾ ਚੈੱਕ ਕਰੋ, ਐ ਮਾਨੇ ਦੇ ਨਾੜਾਂ ਨੂਣਾ ਚੈੱਕ ਕਰ ਲਓ। ਵੱਡੀ ਵੈੜ ਆ, ਵੱਡੇ ਪੱਲੇ 'ਚ ਆ ਵੀਰਿਓ। ਥਣ ਭਾਂਡਾ ਬਹੁਤ ਖੁੱਲੇ ਦੀ ਮਾਲਕ ਆ। ਵੀਰੇ ਦੁੱਧ ਕਿੰਨਾ ਕੁ ਚਵਾ ਜੂਗੀ ਇਹ?
ਇਸ ਟਾਈਮ ਵੀਰ ਜੀ 15-16 ਕਿਲੋ ਬੋਲਾ ਹੈ ਥੱਲੇ।
15-16 ਕਿਲੋ।
ਹਾਂਜੀ ਹਾਂਜੀ।
ਠੀਕ ਆ। ਸੂਆ ਵੀਰੇ ਦੂਜਾ ਤੀਜਾ?
ਦੂਜਾ ਵੀਰ ਜੀ ਸੂਈ।
ਦੂਜਾ ਸੂਆ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਵੱਡੇ ਪੱਲੇ ਜਾਂ ਲੰਮੀ ਬੇਲ ਆ, ਫੁੱਲ ਰਾਜੀ ਆ। ਫੇਸ ਕੁਆਲਿਟੀ ਤੇ ਥਣਾਂ ਦੀ ਕੁਆਲਿਟੀ ਵੇਖੋ, ਵਿੱਥ ਵਿੱਥ ਤੇ ਥਣ ਆਗੇ ਤੇ ਹਵਾਨੇ ਦੇ ਨਾੜਾਂ ਨੂਣਾ ਵੀਰੇ ਚੈੱਕ ਕਰ ਲਓ। ਬਹੁਤ ਹੀ ਚੰਗੇ ਰਿਕਾਰਡ ਵਾਲੀ ਵੈੜ ਆ। ਵੀਰੇ ਚਵਾ ਕਿਵੇਂ ਦਾ ਨਿਕਲਿਆ?
ਹਾਂਜੀ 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 ਵੀਰ ਜੀ, ਬਾਹਰ ਜੀ ਇੱਕ ਨੰਬਰ ਲੱਗਾ।
ਇੱਕ ਨੰਬਰ ਚਵਾ। ਠੀਕ ਹੈ, ਚਵਾ ਇੱਕ ਨੰਬਰ ਹੈ। ਵੇਖੋ ਵੀਰੇ, ਬਾਕੀ ਇੱਕ ਵਾਰੀ ਲਾਗੇ ਤੋਂ ਚੈੱਕ ਕਰ ਲਓ, ਵਿੱਥ ਵਿੱਥ ਤੇ ਥਣ ਆ ਗਿਆ ਤੇ ਹਵਾਨੇ ਦੇ ਨਾੜਾਂ ਨੂਣਾ ਚੈੱਕ ਕਰ ਲਓ।
ਨਾੜਾ ਨੂੜਾ ਤੇ ਵੀਰ ਜੀ ਮੈਂ ਨਾ ਵੀ ਜਾਲੀ ਵੀ ਸ਼ਾਇਦ ਇੱਧਰਲੀ ਸਾਈਡ ਤੋਂ ਵਿਖਾ ਦਿਓ, ਇੱਕ ਇੱਧਰ ਦਿਖਾਓ ਜੀ।
ਜਾਲੀ ਵਿਸ਼ਾ, ਕੀ ਬਾਤ ਹੈ ਜੀ, ਦੁੱਧ ਵਾਲੀ ਵੈੜ ਹੈ ਨਾ,
ਮੈਂ ਨਾ ਵੀਰ ਜੀ ਦੁੱਧ ਵਾਲੀ ਤੇ ਫਿਰ ਸੀਲ ਠੰਡੀ ਸੀਲ ਵੇਖੋ, ਜਿਹੜੇ ਮਰਜ਼ੀ ਪਾਸੇ ਵੀਰ ਜੀ ਬਹਿ ਜਾਓ।
ਕੀ ਬਾਤ ਹੈ। ਤਾਂ ਵੀਰੇ ਇਹੋ ਜਿਹਾ ਪਸ਼ੂ ਦੁੱਧ ਭਰਦਾ ਹਨਾ।
ਹਾਂਜੀ ਹਾਂਜੀ ਵੀਰ ਜੀ, ਹਾਂਜੀ
ਤਾਂ ਵੀਰੇ ਕਿਹਦਾ ਚੰਗੇ ਰਿਕਾਰਡ ਵਾਲੀ ਆ ਗਈ ਹਨਾ। ਥਣ ਲੇਵੇ ਤੋਂ ਲੈ ਕੇ ਤਾਂ ਜੇ ਗੱਲ ਕਰੀਏ ਫੇਸ ਦੀ ਕੁਆਲਿਟੀ ਦੀ, ਬਹੁਤ ਹੀ ਜ਼ਿਆਦਾ ਸੋਹਣੀ ਆ।
ਹਾਂਜੀ ਹਾਂਜੀ ਵੀਰ ਜੀ। ਮੈਂ ਨਾ ਵੀਰ ਜੀ ਚਾਰੇ ਪਾਸੇ ਬਿਲਕੁਲ ਸਹੀ ਆ ਵੈੜ ਬਿਲਕੁਲ।
ਬਿਲਕੁਲ ਬਿਲਕੁਲ ਵੀਰੇ, ਦੁੱਧ ਵਾਲੀ ਆ ਤੇ ਬਿਲਕੁਲ ਤਾਜੀ ਸੂਈ ਆ ਹਜੇ।
ਹਾਂਜੀ, ਦੁੱਧ ਵਾਲੀ ਵੀਰ ਜੀ ਵੈੜ ਆ। ਕੱਦ ਕਾਠ ਵੀ ਤੁਸੀਂ ਚੈੱਕ ਕਰ ਲਓ ਵੀ ਪੂਰਾ ਫੁੱਲ ਆ। ਹਾਂਜੀ ਹਾਂਜੀ ਵੀਰ ਜੀ, ਕੱਲ੍ਹ ਦੀ ਸੂਈ ਆ।
ਤਾਂ ਵੀਰੇ ਠੀਕ ਆ, ਤੇ ਇਹਦਾ ਮੁੱਲ ਆਪਾਂ ਕਰਨਾ ਹੈ ਫੋਨ ਤੇ, ਫੋਨ ਹੋਊ ਜਾਇਜ਼।
ਮੁੱਲ ਵੀਰ ਜੀ ਕਰਾਂਗੇ ਫੋਨ ਤੇ ਹੀ, ਜੇ ਜੀ ਵੀਰ ਜੀ ਦੇਵਾਂਗੇ। ਬਾਕੀ ਇਹ ਵੀ ਕੋਈ ਵੀਰ ਭਰਾ ਆਪਣੇ ਕੋਲ ਕਾਰੋਬਾਰੀ, ਤੁਹਾਨੂੰ ਦੱਸਿਆ ਅੱਗੇ ਵੀ ਖੜਦੇ ਆ।
ਕਾਰੋਬਾਰੀ ਖੜਦੇ ਆ, ਹਾਂ
ਹਾਂਜੀ, ਤੇ ਬਾਕੀ ਇਹ ਵੀ ਫੋਨ ਤੇ ਜਿਹੜਾ ਰੇਟ ਕਰਾਂਗੇ ਆਪਾਂ ਇਹਨਾਂ ਦੋਵਾਂ ਦਾ, ਤੇ ਰੇਟ ਬਿਲਕੁਲ ਬਿਲਕੁਲ ਜਾਇਜ਼ ਕਰਾਂਗੇ ਤੇ ਦੋਵਾਂ ਦੇ ਮਗਰ ਪਹੁੰਚ ਫ੍ਰੀ ਫ੍ਰੀ ਕਰਾਂਗੇ ਜਿਹੜੀ।
ਬਿਲਕੁਲ। ਕਿਸੇ ਵੀ ਜ਼ਿਲ੍ਹੇ 'ਚ ਵੀਰੇ ਤੁਸੀਂ ਚਾਹੇ ਪਠਾਨਕੋਟ, ਜਲੰਧਰ, ਲੁਧਿਆਣਾ, ਕਿਸੇ ਵੀ ਸ਼ਹਿਰ 'ਚ ਮੰਗਾ ਲਓਗੇ ਤਾਂ ਵੀਰ ਦੀ ਪਹੁੰਚ ਬਿਲਕੁਲ ਹੀ ਫ੍ਰੀ ਹੁੰਦੀ ਆ। ਤਾਂ ਬਾਕੀ ਇਹ ਨਹੀਂ ਹੁੰਦਾ ਕਿ ਵੀਰੇ ਪਹੁੰਚ ਫ੍ਰੀ ਆ ਤਾਂ ਘਰੇ ਰੇਟ ਜ਼ਿਆਦਾ, ਤੁਸੀਂ ਫੋਨ ਜ਼ਰੂਰ ਲਾਇਓ ਵੀਰ ਨੂੰ, ਰੇਟ ਬਿਲਕੁਲ ਨੋਰਮਲ ਹੁੰਦਾ।
ਹਾਂਜੀ ਹਾਂਜੀ। ਠੰਡੀ ਸੀਲ ਜੀ, ਠੰਡੀ ਸੀਲ ਫੇਰ ਇੱਕ ਵਾਰ ਚੈੱਕ ਕਰਾ ਦਿਓ।
ਸੀਲਸ ਲਾਗਾ। ਤਾਂ ਵੀਰੇ ਰੇਟ ਜ਼ਰੂਰ ਪਤਾ ਕਰਿਓ, ਫੋਨ ਲਾਇਓ ਵੀਰ ਨੂੰ, ਕਿਉਂਕਿ ਰੇਟ ਵੀਰ ਦਾ ਨੋਰਮਲ ਹੁੰਦਾ ਬਿਲਕੁਲ ਹੀ।
ਹਾਂਜੀ ਹਾਂਜੀ ਜੀ,
ਤਾਂ ਪਹੁੰਚ ਵੀ ਫ੍ਰੀ ਆ ਵੀਰਿਓ, ਤਾਂ ਫੋਨ ਤੇ ਰੇਟ ਹੋ ਜੂ ਹਨਾ ਵੀਰੇ।
ਹਾਂਜੀ ਹਾਂਜੀ ਵੀਰ ਜੀ, ਫੋਨ ਤੇ ਰੇਟ।
ਵੱਡੀ ਵੈੜ ਆ। ਬਾਕੀ ਵੀਰਿਓ ਤੁਸੀਂ ਉਧਰੋਂ ਵੀ ਚੱਲ ਕੇ ਆਉਂਦੇ ਹੋ ਤਾਂ ਤੁਸੀਂ ਛੱਡ ਕੇ ਨਹੀਂ ਜਾਓਗੇ, ਫਾਰਮ ਵਾਲੀ ਆ, ਕਿਉਂਕਿ ਇੱਕ ਰੇਟ ਜਾਇਜ਼ ਆ ਵੀਰੇ ਦਾ, ਤਾਂ ਤੁਸੀਂ ਚਾਹੇ ਵੀਰੇ ਉਧਰੋਂ ਗੱਡੀ ਲੈ ਕੇ ਆ ਜਾਓ, ਤੁਹਾਨੂੰ ਉਹ ਕਿਰਾਇਆ ਛੱਡਿਆ ਜਾਊ ਹਨਾ ਵੀਰੇ।
ਫਾਰਮ ਵਾਲੀ ਵੀਰ ਜੀ ਵੈੜ ਆ ਇੰਨੇ ਦੇ ਵੀਰ ਜੀ। ਹਾਂਜੀ ਹਾਂਜੀ। ਮੈਂ ਨਾ ਵੀਰ ਜੀ ਕਿਰਾਇਆ ਛੱਡਿਆ ਜਾਊਗਾ, ਪਹੁੰਚ ਜਿਹੜੀ ਆਪਾਂ ਗੱਲ ਕਰ ਲਈ ਆ ਸੋ ਕਰ ਲਈ ਆ ਵੀ ਪਹੁੰਚ ਫ੍ਰੀ ਕਰਾਂਗੇ।
ਕਰ ਲਈ ਆ ਬਿਲਕੁਲ। ਤੁਸੀਂ ਚਾਹੇ ਉਧਰੋਂ ਆ ਜਾਓ, ਚਾਹੇ ਇੱਧਰੋਂ ਪਸ਼ੂ ਮੰਗਾ ਲਓ, ਕਿਰਾਇਆ ਫ੍ਰੀ ਹੋਊਗਾ ਤੇ ਮੁੱਲ ਜਿਹੜਾ ਵਾ ਫੋਨ ਤੇ ਵੀਰ ਨਾਲ ਤੁਸੀਂ ਗੱਲ ਕਰ ਲਿਓ ਵੀਰੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰ ਜੀ, ਫੋਨ ਤੇ ਵੀਰ ਜੀ ਕਰਾਂਗੇ। ਬਾਕੀ ਵੀਰ ਜੀ ਵੈੜ ਨੇ 24-25 ਕਿਲੋ ਦੁੱਧ ਦੇਣਾ ਆ, ਕਿਉਂਕਿ 22 23, ਹਾਂਜੀ ਹਾਂਜੀ, 22-23 ਕਿਲੋ ਦੇ ਵਿੱਚ ਪਿਛਲੇ ਸੂਏ ਦਿੱਤਾ, ਐਤਕੀ 25 ਤੋਂ ਪਲੱਸ ਚੱਲੂਗੀ, ਕੋਈ ਚੰਗੀ ਸੇਵਾ ਫਿਰ ਕਰੂ ਕਰੇ।
ਤੇ ਬਿਲਕੁਲ ਬਿਲਕੁਲ ਦੱਸੀ ਜਾਂਦੀ ਆ, ਥਣ ਲੇਵਾ ਦੱਸੀ ਜਾਂਦਾ। ਅੱਛਾ 22 ਕਿਲੋ, 25 ਤੋਂ ਪਲੱਸ। ਬਿਲਕੁਲ ਵੀਰੇ।
ਹਾਂਜੀ ਹਾਂਜੀ। ਹੁਣ ਇਸ ਟਾਈਮ ਜਿਹੜਾ 15-16 ਕਿਲੋ ਵੀਰ ਜੀ ਤਿਆਰ ਆ ਬੋਲਾ, ਕੱਲ ਦੀ ਸੂਈ ਥੱਲੇ।
ਤਾਂ ਬਾਕੀ ਆਹੋ ਇਹ ਤਾਂ ਬੋਲਾ ਹੀ ਹੈ ਸਟਾਰਟਿੰਗ ਹਨਾ, ਹਜੇ ਤਾਂ ਬੋਲਾ ਸਟਾਰਟਿੰਗ ਹੋਊਗਾ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਵੀਰ ਜੀ।
ਠੀਕ ਆ। ਤਾਂ ਬਾਕੀ ਵੀਰੇ ਦੂਜੇ ਨੰਬਰ ਤੇ ਆ ਗਈ ਵੈੜ ਜਿਹੜੀ ਜਰਸੀ ਆ ਗਈ, ਜਰਸੀ ਕ੍ਰੋਸ ਆ ਗਈ ਹਨਾ, ਸਾਹੀਵਾਲ ਚ ਆ ਗਈ ਜਰਸੀ ਕ੍ਰੋਸ।
ਜਰਸੀ ਆ ਗਈ ਵੀਰ ਜੀ, ਜਰਸੀ। ਹਾਂਜੀ ਹਾਂਜੀ, ਜਰਸੀ ਕ੍ਰੋਸ ਜੀ। ਹਾਂਜੀ ਹਾਂਜੀ ਹਾਂਜੀ।
ਤੇ ਲੇਵੇ ਦੀ ਗੱਲ ਕਰੀਏ ਤਾਂ ਕਿਆ ਹੀ ਬਾਤਾਂ ਲਾਈਆਂ ਇਹਨੇ, ਥੱਬੇ ਲਾਏ ਆ।
ਮੈਂ ਨਾ ਵੀਰ ਜੀ ਪੰਡਾ ਪਾਈਆਂ ਥੱਲੇ ਇਹਦੇ। ਹਾਂਜੀ ਹਾਂਜੀ।
ਬੱਚਾ ਆ ਗਿਆ ਮਗਰ, ਬੱਚਾ
ਬੱਚਾ ਵੀਰ ਜੀ, ਬੱਚਾ ਇਹ ਵੀਰ ਜੀ ਪਰਸੋਂ ਦੀ ਸੂਈ ਆ, ਪਰਸੋਂ ਦੀ ਸੂਈ, ਇਹਦੇ ਥੱਲੇ ਬੋਲਾ।
ਇਹ ਪਰਸੋਂ ਦੀ ਆ ਬੋਲਾ। ਠੀਕ ਆ।
ਹਾਂਜੀ ਹਾਂਜੀ।
ਤਾਂ ਚੰਗੇ ਰਿਕਾਰਡ ਵਾਲੀ ਹੈ, ਪਿੱਠ ਪੁੱਠ ਬਹੁਤ ਆ ਵੈੜ ਦੀ।
ਚੰਗੇ ਕਰ। ਮੈਂ ਨਾ ਵੀਰ ਜੀ ਰਾਜੀ ਬਾਜੀ ਵੇਖੋ ਤੁਸੀਂ ਪੂਰੀ ਫੁੱਲ
ਬਿਲਕੁਲ ਖੋਲੋ ਵੀਰ ਜੀ। ਤਾਂ ਬਾਕੀ ਵੀਰੇ ਥਣ ਵੀ ਬੜਾ ਸਪੈਸ਼ਲ ਲੱਗਿਆ, ਨੋਕ ਵਾਲਾ ਥਣ ਵੇਖੋ, ਨੋਕ ਵਾਲਾ ਥਣ ਆ ਗਿਆ।
ਫੇਸ ਬੂਟੀ ਵੀ।
ਤਾਂ ਬਹੁਤ ਹੀ ਸੋਹਣੀ ਹੈ, ਫੇਸ ਕੁਆਲਿਟੀ ਵੀ ਸੋਹਣੀ ਹੈ ਵੈੜ ਦੀ। ਤੇ ਵੇਖੋ ਵੀਰੇ ਤੋਰ ਦਿਓ, ਥੋੜਾ ਜਿਹਾ ਪਸ਼ੂ ਕਾਲਾ ਪੈਂਦਾ ਕਿਸੇ ਵੇਲੇ। ਤਾਂ ਲੇਵੇ ਤੋਂ ਅੰਦਾਜ਼ਾ ਲਾ ਲਓ ਵੀਰੇ ਕਿੰਨਾ ਦੁੱਧ ਭਰੂਗੀ।
ਅੱਜ ਵੀਰ ਜੀ ਆਈ ਆ ਆਪਣੇ ਪਿੱਛੇ ਹੋ,
ਲੇਵਾ ਤਾਂ ਬਹੁਤ ਹੀ ਸ਼ਾਨਦਾਰ ਲੱਗਿਆ, ਥਣ ਵੀ ਨੋਕ ਵਾਲਾ। ਘੁਮਾ ਲਓ ਵੀਰੇ, ਘੁਮਾ ਲਓ। ਵੇਖੋ ਵੀਰੇ, ਆਹ ਉਪਰਾ ਕਰਦਾ ਪਸ਼ੂ, ਥੋੜਾ ਕਾਲਾ ਪੈਂਦਾ ਕਿਸੇ ਵੇਲੇ।
ਅੱਜ ਵੀਰ ਜੀ ਆਈ ਆ ਨਵੇਂ ਥਾਂ ਕਰਕੇ ਕਰਦੀ ਉਹਦੇ ਕਰਕੇ। ਹਾਂਜੀ ਹਾਂਜੀ।
ਤਾਂ ਬਾਕੀ ਵੀਰੇ ਇਹਦੀ ਫੈਟ ਵੀ ਬਹੁਤ ਚੰਗੀ ਹੋਊਗੀ, ਫੈਟ ਦੀ ਵੀ ਚੰਗੀ ਮਾਲਕ ਹੋਊਗੀ, ਕਿਉਂਕਿ ਵੈੜ ਜਰਸੀ ਤੇ ਸਾਹੀਵਾਲ ਕ੍ਰੋਸਪਨ ਰੱਖ ਗਈ ਆ। ਤਾਂ ਲੇਵਾ ਬਹੁਤ ਸ਼ਾਨਦਾਰ ਲੱਗਿਆ। ਤਾਂ ਵੀਰੇ ਕਿਵੇਂ ਲੇਵਾ ਲੱਗਿਆ ਫਿਰ, ਦੁੱਧ ਚੰਗਾ ਚਵਾਜੂ?
ਮੈਂ ਨਾ ਵੀਰ ਜੀ ਦੁੱਧ ਤੇ ਚੰਗਾ ਚਵਾਊਗੀ।
ਹਾਂਜੀ, ਥਣ ਬੜਾ ਸੋਹਣਾ ਲੱਗਿਆ, ਕਿਆ ਹੀ ਬਾਤਾਂ ਨੇ ਵੀਰੋ, ਲੇਵਾ ਬਹੁਤ ਸ਼ਾਨਦਾਰ ਆ, ਸੀਲ ਬਹੁਤ ਆ ਹਨਾ, ਐ ਪੂਰੇ ਥੱਬੇ ਥੁੱਬੇ ਲਾਏ ਥੱਲਿਓਂ।
ਠੰਡੀ ਠੰਡੀ ਸੀਲ ਵੀਰ ਜੀ, ਫੇਰ ਇਹਦੀ ਵੀ ਚੈੱਕ ਕਰ ਲਓ ਵੇਖ ਲਓ। ਹਾਂਜੀ ਹਾਂਜੀ। ਮੈਂ ਨਾ ਵੀਰ ਜੀ ਪੰਡ ਪਾਈ ਪੂਰੀ ਹੈ।
ਤਾਂ ਸੀਲ ਐਵੇਂ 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 ਵੰਗੇ ਤੋਂ ਬਿਨਾਂ ਹੀ,
ਮੈਂ ਨਾ ਵੀਰ ਜੀ ਰੱਸੀ ਆਪਣੀ ਮਰਜ਼ੀ, ਚਾਹੇ ਪਾਓ ਚਾਹੇ ਨਾ ਪਾਓ।
ਚਾਹੇ ਪਾਓ ਚਾਹੇ ਨਾ ਪਾਓ ਹਨਾ।
ਹਾਂਜੀ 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 ਹਾਂਜੀ।
ਤਾਂ ਵੇਖੋ ਵੀਰੇ ਉਹ ਵੈੜਾਂ ਤਾਂ ਦੋਵੇਂ ਟੌਪ ਕਲਾਸ ਆ ਵੀਰ ਕੋਲੇ। ਤਾਂ ਐ ਬਹਾਨੇ ਦੇ ਦੇ ਵੀ ਨਾਲਾ ਨੂਣਾ ਤੇ ਨੋਕ ਵਾਲਾ ਥਣ।
ਬਾਕੀ ਵੀਰ ਜੀ ਇੱਕ ਵਾਰ ਪਿੱਛੋਂ ਚੈੱਕ ਕਰਾਓ ਤੁਸੀਂ ਵੈੜ ਦਾ, ਦੇਖੋ।
ਵੇਖੋ ਵੀਰੋ ਕਿਆ ਬਾਤ, ਮੈਂ ਨਾ ਪੂਰੇ ਥੱਬੇ ਥੁੱਬੇ ਲਾਏ ਵੀਰੇ, ਤੇ ਦੁੱਧ ਵੀ ਐਵੇਂ ਦੀ ਵੈੜ ਨੇ ਭਰਨਾ, ਕਿਉਂਕਿ ਪਿੱਠ ਪੁੱਠ ਬੜੀ ਆ, ਨਿਸ਼ਾਨੀਆਂ ਦੁੱਧ ਵਾਲੀਆਂ ਵੈੜ ਦੀਆਂ।
ਪੰਡਾਂ ਪਾਈਆਂ ਕਿ ਨਹੀਂ? ਹਾਂਜੀ ਹਾਂਜੀ ਵੀਰ ਜੀ। ਦੁੱਧ ਦੀ ਵੀਰ ਜੀ ਮੈਂ ਨਾ ਵੀ ਮੱਝਾਂ ਮੱਝਾਂ ਵਰਗਾ ਦੁੱਧ ਵੀਰ ਜੀ ਇਹਦਾ।
ਮਈਆਂ ਵਾਂਗੂ ਪਿੱਠ ਆ ਮੈਂ ਵੈੜ ਦੀ ਵੀ, ਤਾਂ ਦੁੱਧ ਵੀ ਵੀਰੇ ਚੰਗਾ ਹੁੰਦਾ ਇਹਨਾਂ ਦਾ, ਹਨਾ?
ਹਾਂਜੀ ਹਾਂਜੀ। ਮੈਂ ਨਾ ਵੀਰ ਜੀ ਦੁੱਧ ਸੰਘਣਾ, ਇੱਕ ਪਾਸੇ ਇਹ ਰੱਖ ਲਓ ਤੇ ਵੀਰ ਜੀ ਮੱਝ ਰੱਖ ਲਓ।
ਬਿਲਕੁਲ ਟੌਪ ਕਲਾਸ ਦਾ।
ਹਾਂਜੀ ਹਾਂਜੀ। ਟੌਪ ਕਲਾਸ ਵੀਰ ਜੀ।
ਤਾਂ ਵੇਖੋ ਵੀਰੇ, ਉਹ ਬਿਨਾਂ ਵੰਗੇ ਤੋਂ ਸੋਹਣੀ ਸੁਨੱਖੀ ਤੇ ਲੇਵੇ ਵਾਲੀ ਵੈੜ। ਤਾਂ ਬਾਕੀ ਵੀਰ ਜੀ ਨੇ ਕਿਵੇਂ ਦੱਸਿਆ ਕਿ ਫੋਨ ਉੱਤੇ ਇਹਦਾ ਮੁੱਲ ਹੋ ਜੂ, ਹਨਾ?
ਆ ਇਹਦਾ ਵੀਰ ਜੀ ਫੋਨ ਤੇ ਮੁੱਲ ਕਰਾਂਗੇ, ਮੁੱਲ ਜਾਇਜ਼ ਹੀ ਕਰਾਂਗੇ।
ਫੋਨ ਤੇ ਬਿਲਕੁਲ।
ਹਾਂਜੀ ਹਾਂਜੀ।
ਤਾਂ ਬਾਕੀ ਵੀਰੇ ਦੋ ਵੈੜਾਂ ਨੇ ਵੀਰੇ ਕੋਲੇ, ਇਹਦਾ ਵੀ ਫੋਨ ਤੇ ਮੁੱਲ ਹੋ ਜੂ, ਫੋਨ ਵੀਰ ਨੂੰ ਜ਼ਰੂਰ ਲਾ ਲਿਓ। ਤਾਂ ਜੋ ਛੋਟ ਛੱਪਾ ਵੀਰ ਕਰ ਦੂ ਕੋਈ ਨਾ, ਤੇ ਕਿਰਾਇਆ ਬਿਲਕੁਲ ਫ੍ਰੀ, ਭਾਵੇਂ ਕੋਈ ਜੋੜਾ ਮੰਗਾ ਲੇ ਤਾਂ ਵੀਰੇ ਜੋੜੇ 'ਚ ਮਾਨਤਨ ਹੋ ਜੂ, ਹਨਾ?
ਮੈਂ ਨਾ ਵੀਰ ਜੀ ਜੋੜੇ 'ਚ ਵੀ ਮਾਨਤਾਨ ਕਰਾਂਗੇ ਤੇ ਪਹੁੰਚ ਵੀ ਜਿਹੜੀ ਫ੍ਰੀ ਕਰਾਂਗੇ ਜੋੜੇ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਸੋਹਣੀਆਂ ਵੈੜਾਂ ਥਣ ਭਾਂਡੇ ਵਾਲੀਆਂ, ਵੇਖੋ ਇੱਕ ਵਾਰੀ ਚੈੱਕ ਕਰ ਲਓ ਲਾਗੇ ਤੋਂ। ਤੁਸੀਂ ਫੋਨ ਵੀਰ ਨੂੰ ਲਾ ਲਿਓ ਜ਼ਰੂਰ, ਭਾਵੇਂ ਤੁਸੀਂ ਜੋੜਾ ਮੰਗਾ ਲਿਓ, ਪਹੁੰਚ ਬਿਲਕੁਲ ਫ੍ਰੀ ਆ।
ਇਹ ਸੂਆ ਵੀਰ ਜੀ ਪਹਿਲਾ ਸੂਈ ਜੇ।
ਪਹਿਲਾ ਸੂਆ ਆ?
ਹਾਂਜੀ ਹਾਂਜੀ, ਇਹ ਵੀਰ ਜੀ ਪਹਿਲਾ ਸੂਆ ਸੂਈ ਜੇ।
ਠੀਕ ਆ ਜੀ।
ਮੂੰਹ ਹਲੇ ਛੇ ਦੰਦ ਆ।
6 ਦੰਦ ਦਾ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਪਹਿਲਾ ਸੂਆ 6 ਦੰਦ ਦਾ, ਤਾਂ ਜੋੜੇ 'ਚ ਮਾਨਤਾਨ ਵੀ ਹੋ ਜੂ, ਪਹੁੰਚ ਵੀ ਫ੍ਰੀ ਆ, ਫੋਨ ਲਾ ਲਿਓ। ਇੱਕ ਵਾਰੀ ਵੀਰੇ ਜੋੜਾ ਖੋਲ ਕੇ ਵਿਖਾ ਦਈਏ ਆਪਾਂ, ਹਨਾ?
ਜ਼ਰੂਰ ਵੀਰ ਜੀ, ਜ਼ਰੂਰ।
ਵੇਖੋ ਵੀਰੇ, ਇੱਕ ਵਾਰੀ ਤੋਰਾ ਫੇਰ ਤੋਂ ਚੈੱਕ ਕਰ ਲਓ, ਬਾਕੀ ਫੋਨ ਵੀਰ ਨੂੰ ਤੁਸੀਂ ਲਾ ਲਿਓ, ਮੁੱਲ ਜੋ ਵੀ ਕਰੂਗਾ ਵੀਰਾ ਫੋਨ ਤੇ ਹੋ ਜੂ, ਰੇਟ ਬਿਲਕੁਲ ਜਾਇਜ਼ ਹੋਊਗਾ, ਕਿਉਂਕਿ ਵੀਰੇ ਦੀ ਦੂਜੇ ਦਿਨ ਵੀਡੀਓ ਪਾਈ ਦੀ ਆ, ਰੇਟ ਨੋਰਮਲ ਹੁੰਦਾ। ਠੀਕ ਹੈ, ਜਾਣਦੇ ਵੀਰੇ, ਥੋੜਾ ਪਸ਼ੂ ਕਾਲੇ ਪੈਂਦੇ ਆ, ਕੋਈ ਨਾ।
ਕਾਲੀ ਪੈ ਜਾਂਦੀ ਨਾ ਥੋੜੀ।
ਠੀਕ ਹੈ, ਵੇਖੋ ਵੀਰੇ ਤੋਰੇ ਤਾਰੇ ਚੈੱਕ ਕਰ ਲਓ, ਐਂ ਜਾਂਦੀਆਂ ਜਮਾਂ ਹੀ, ਹਨਾ? ਟੌਪ ਕਲਾਸ ਤੋਰਾ ਬਿਲਕੁਲ।
ਮੈਂ ਨਾ ਜੀ ਫੜੀਆਂ ਨਹੀਂ ਜਾਂਦੀਆਂ ਵੜਾ ਤੇ।
ਲੈ ਵੀਰੇ ਲੈ। ਤਾਂ ਵੇਖੋ ਵੀਰੇ, ਭਾਵੇਂ ਜੋੜਾ ਪਾ ਲਿਓ, ਤਾਂ ਫੋਨ ਵੀਰ ਨੂੰ ਜ਼ਰੂਰ ਲਾ ਲਿਓ।
ਦੁੱਧ ਦੇ ਵਿੱਚ ਜੀ ਦੋਵੇਂ ਸਮੁੰਦਰ ਆ।
ਬਿਲਕੁਲ ਬਿਲਕੁਲ ਖੁੱਲੇ ਥਣ ਭਾਂਡੇ ਦੀਆਂ ਮਾਲਕਾਂ ਨੇ, ਦੁੱਧ ਤਾਂ ਵੀਰੇ ਭਰਨਾ ਇਹਨਾਂ।
ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਬਾਕੀ ਵੀਰ ਨੂੰ ਫੋਨ ਲਾਇਓ ਜੀ। ਬਾਕੀ ਇਹੋ ਬੇਨਤੀ ਹੁੰਦੀ ਹੈ ਕਿ ਵੀਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੀ ਚੱਲਿਓ ਮੇਰੇ ਵੀਰ, ਜਿਨ੍ਹਾਂ ਨਹੀਂ ਕੀਤਾ ਤਾਂ ਲਾਈਕ ਕਰੀ ਚੱਲਿਓ, ਸ਼ੇਅਰ ਵੀ ਕਰਿਆ ਕਰੋ ਵੀਰੇ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲ ਦਈਏ ਆਪਣਾ।
ਨਾਮ ਜੀ ਆਪਣਾ ਸ਼ਾਹੀਦੀਪ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ।
ਫੋਨ ਨੰਬਰ ਵੀ ਜੀ ਆਪਣਾ 9501733918।
ਠੀਕ ਆ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।